ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਬਰਦੀਪ ਸਿੰਘ ਬਾਈ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ।
ਜ਼ਿਲ੍ਹਾ ਵੀਰੇ? ਨੇੜੇ ਪਿੰਡ ਬਾਈ?
ਇੱਕ ਸਾਈਡ ਭਾਈ ਰੂਪਾ ਰਹਿ ਜਾਂਦਾ ਤੇ ਬਾਈ ਭਗਤਾ ਕੋਠਾ ਗੁਰੂ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਬਾਈ 94172।
ਹਾਂਜੀ।
94172 85310।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਸੂਈ ਨੂੰ 3 ਦਿਨ ਹੋ ਗਏ ਬਾਈ।
3 ਦਿਨ ਹੋ ਗਏ। ਬੱਚਾ ਕੀ ਆ ਬਾਈ?
ਬੱਚਾ ਮਗਰ ਕੱਟਾ ਬਾਈ।
ਕੱਟਾ ਬਾਈ। ਕਿੰਨਾ ਦੁੱਧ ਜਾਂ ਬੌਲਾ ਹੁਣ ਰੈਡੀ ਆ?
ਹੁਣ ਇਸ ਟਾਈਮ 8.5 ਲੀਟਰ ਦੁੱਧ ਤਿਆਰ ਆ ਬਾਈ।
ਠੀਕ ਆ ਬਾਈ, ਕਿੰਨਾ ਕੁ ਦੇ ਦੂ ਹੋਰ?
ਇਹ ਆਪਣਾ ਪਿਛਲੇ ਸੂਏ 12 ਲੀਟਰ ਦੁੱਧ ਚੋਇਆ ਵਾ ਬਾਈ।
ਠੀਕ ਆ ਬਾਈ, ਕੱਦ ਫੁੱਲ ਆ, ਰਾਜੀ ਫੁੱਲ ਆ, ਫੇਸ ਚੰਗਾ, ਸਿੰਗ ਦੀ ਕੁਆਲਿਟੀ ਬਾਈ ਨੇੜੇ ਤੋਂ ਚੈੱਕ ਕਰ ਲਓ।
ਵਧੀਆ ਠੰਡੀ ਸੀਲ ਮੱਝ ਆ।
ਠੀਕ ਆ, ਚਵਾਈ ਚੁਈ ਕਿਵੇਂ ਆ?
ਚਵਾਈ ਬਹੁਤ ਪੋਲੀ ਆ ਬਾਈ।
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ ਗਈ। ਅਡਰ ਕਮਾਲ ਦਾ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਬਾਈ ਦੁਪਹਿਰ ਦਾ ਟਾਈਮ ਆ, ਸ਼ਾਮ ਤੱਕ ਅਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਵੀਰੇ ਦਾ?
ਮੁੱਲ ਬਾਈ ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ, ਮੁੱਲ ਜਮਾਂ ਜਾਇਜ਼ ਹੋਊ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬਾਈ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਸੂਈ ਸਵਾਈ ਆ, ਬੱਚਾ ਮਗਰ ਕੱਟਾ, ਕੱਦ ਵੱਡ ਚੰਗਾ, ਰਾਜੀ ਰੂਜੀ ਚੰਗੀ ਆ, ਥਣ ਥੂਣ ਵੀ ਚੰਗਾ ਲੱਗਿਆ। ਚਵਾਈ ਦੀ ਬਾਈ ਕਹਿੰਦਾ ਠੰਡੀ ਆ, ਪੋਲੀ ਧਾਰ ਆ ਗਈ, ਤੋਰਾ ਧਾਰਾ ਵੀ ਚੰਗਾ ਬਾਈ। ਬਾਕੀ ਥੋੜਾ ਡਰਦੀ ਆ, ਲੈ ਜਾ ਕੋਈ ਨਹੀਂ ਵੀਰੇ, ਪਰੇ ਨੂੰ ਲੈ ਜਾ ਕੋਈ ਨਹੀਂ, ਅੰਦਰ ਹੀ ਤੋਰ ਦੋ, ਅੰਦਰ ਹੀ ਤੋਰ ਦੋ, ਥੋੜਾ ਡਰਦੀ ਆ ਬਾਈ ਕੈਮਰੇ ਤੋਂ। ਮੁੱਲ ਆ ਜਿਹੜਾ ਬਾਈ ਇਹਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ ਬਾਈ।
ਹਾਂਜੀ।
ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਕੱਦ ਵੱਡ ਵੀ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਚੱਲ ਤੋਰ, ਮੈਂ ਤੋਰ ਕੱਢਦਾ ਪਿੱਛੇ।